ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੀ ਜੋ ਵੀਡੀਓ ਜੀ, ਕਾਟਨ ਸਟੱਫ ਦਾ ਕੱਪੜਾ, ਇਹਦੇ ਆਪਾਂ ਤੁਹਾਨੂੰ ਜਿਹੜੇ ਕਮੀਜ਼ ਦੀ ਡਿਜ਼ਾਈਨਿੰਗ ਕੀਤੀ ਸੀ ਉਹ ਵੀਡੀਓ ਦੇ ਚੁੱਕੇ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਓ। V ਸ਼ੇਪ ਦੇ ਗਲੇ ਦੀ ਜੁਆਇਨਿੰਗ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ ਉਹ ਦੱਸਦੇ ਆਂਗੀ। ਵੀ ਸਾਪ V ਸ਼ੇਪ ਦਾ ਗਲਾ ਜੜਿਆ ਕਿਸ ਤਰ੍ਹਾਂ ਜਾਂਦਾ ਤੇ ਅੱਗੇ ਇਹਦੀ ਡਿਜ਼ਾਈਨਿੰਗ ਵੀ ਕਰਨੀ, ਉਹ ਵੀ ਦੇਖ ਲਿਓ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ V ਸ਼ੇਪ ਦਾ ਗਲਾ ਗਾ, ਇਹਨੂੰ ਕੱਪੜੇ ਤੇ ਜੁਆਇਨ ਕਰ ਲਿਆ। ਉਸ ਤੋਂ ਬਾਅਦ ਇਹਨੂੰ ਉਲਟ ਸਾਈਡ ਇਹਦੀ ਇੱਧਰ ਸਿੱਧਾ ਪਾਸਾ ਗਾ, ਕਿਉਂਕਿ ਸਿੱਧੇ ਪਾਸੇ ਡਿਜ਼ਾਈਨਿੰਗ ਕਰਨੀ ਹੈ, ਉਹਦਾ ਕਰਕੇ ਇਹਨੂੰ ਉਲਟ ਸਾਈਡ ਤੇ ਇਸ ਤਰ੍ਹਾਂ ਲਗਾ ਲਿਆ ਆਪਾਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹਨੂੰ ਵੱਡੇ ਵਫੇ ਦੇ ਨਾਲ ਇਸ ਤਰ੍ਹਾਂ ਫੋਲਡਿੰਗ ਕਰ ਦੇਣਾ ਕੱਪੜੇ ਨੂੰ, ਕਿਉਂਕਿ ਇਹ ਸੀਨ ਹੁੰਦੀ ਹੈ ਜਿਹੜੀ ਵੀਰੇ ਆਪਾਂ ਬਾਅਦ ਚ ਪੱਟਣੀ ਹੁੰਦੀ ਹੈ, ਉਧੇੜਨੀ ਹੁੰਦੀ ਹੈ, ਜੋ ਵੀ ਤੁਸੀਂ ਕਹੋਗੇ, ਹਨਾ। ਇਸ ਤਰ੍ਹਾਂ ਫੁੱਲ ਵੱਡੇ ਵਫੇ ਦੇ ਨਾਲ ਆਹ ਕੱਪੜਾ ਜਿਹੜਾ ਆਪਾਂ ਅੰਦਰ ਨੂੰ ਇਸ ਤਰ੍ਹਾਂ ਉਹ ਕਰ ਲੈਣਾ। ਇਹਦੇ ਨਾਲ ਨਾ ਜਦੋਂ ਤੁਸੀਂ ਇਸ ਤਰ੍ਹਾਂ ਗਲਾ ਜੁਆਇੰਟ ਕਰਕੇ ਪੂਰਾ ਗਲਾ ਬਣਾ ਕੇ ਲਗਾਓਗੇ, ਇਹਦੀ ਫਿਨਿਸ਼ਿੰਗ ਦੇਖਿਓ ਕਿੰਨੀ ਜ਼ਿਆਦਾ ਆਉਂਦੀ, ਠੀਕ ਹੈ ਜੀ। ਅੱਗੇ ਤੁਹਾਨੂੰ ਆਪਣੇ ਕਮੀਜ਼ ਤੇ ਲੱਗਿਆ ਹੋਇਆ ਦਿਖੂਗਾ ਵੀ ਕਿਸ ਤਰ੍ਹਾਂ ਕਿੰਨੀ ਫਿਨਿਸ਼ਿੰਗ ਆਈ ਹੈ, ਕਿਵੇਂ ਹੈ, ਠੀਕ ਹੈ ਜੀ। ਇੱਕ ਆਪਣੀ ਵੀਡੀਓ ਚੱਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਜੀ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਬਸ ਕੱਪੜਾ ਵੀਰੇ ਜਿਹੜਾ ਐਕਸਟਰਾ ਹੁੰਦਾ ਆਪਾਂ ਜੁਆਇਨ ਕਰਦੇ ਹੁੰਦੇ ਆ ਅਲੱਗ ਕੱਪੜੇ ਤੇ, ਹਨਾ, ਗਲੇ ਨੂੰ, ਤੇ ਉਹ ਵਾਲਾ ਜਿਹੜਾ ਕੱਪੜਾ ਇਸ ਤਰ੍ਹਾਂ ਆਪਾਂ ਉੱਤੇ ਫੋਲਡਿੰਗ ਕਰ ਦੇਣਾ। ਫੋਲਡਿੰਗ ਕਰਕੇ ਜਿਹੜੀ ਐਕਸਟਰਾ ਕੱਪੜਾ ਹੋਇਆ ਨਾ ਉਹ ਵੀ ਕੱਟ ਦਿਆ ਕਰੋ। ਇਹਦੇ ਨਾਲ ਨਾ ਜਿਹੜੀ ਤੁਸੀਂ ਪੂਰਾ ਪੂਰਾ ਕੱਪੜਾ ਰੱਖੋਗੇ ਉਹਦੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੁੰਦੀ ਹੈ ਜੀ। ਇਸ ਤਰ੍ਹਾਂ ਲਗਾ ਦਿਓ, ਠੀਕ ਹੈ ਜੀ। ਹੁਣ ਮਸ਼ੀਨ ਦੇ ਨੀਚੋਂ ਕੱਢ ਲਿਆ। ਆ ਜਿਹੜਾ ਐਕਸਟਰਾ ਥੋੜਾ ਥੋੜਾ ਕੱਪੜਾ ਇਹਨੂੰ ਵੀ ਕੱਟ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਦਿਆ ਕਰੋ, ਧਿਆਨ ਨਾਲ ਕੱਟਿਓ, ਠੀਕ ਹੈ। ਇਸ ਤਰ੍ਹਾਂ ਆਪਾਂ ਕੱਟ ਲਈਏ, ਕੱਟ ਕੇ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਇਹਦਾ ਕੀ ਕਰਨਾ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ V ਸ਼ੇਪ ਦੇ ਗਲੇ ਦੇ ਉੱਪਰ ਕੱਪੜਾ ਲਗਾ ਕੇ ਇਹਨੂੰ ਤਿਆਰ ਕਰ ਲਿਆ। ਇਹਦੀ ਸਿੱਧਾ ਪਾਸਾ ਹਨਾ। ਹੁਣ ਤੁਸੀਂ ਕੀ ਕਰਨਾ, ਆਪਾਂ ਜਿਹੜੀ ਅੱਗੇ V ਸ਼ੇਪ ਦੇ ਗਲੇ ਦਾ ਤੁਹਾਨੂੰ ਤਰੀਕਾ ਦੱਸਿਆ ਸੀਗਾ, ਉਹ ਤਰੀਕਾ ਹੋਰ ਸੀ, ਇਹ ਤਰੀਕਾ ਹੋਰ ਆ। ਉਹਦੇ ਵਿੱਚ ਨਾ ਆਪਾਂ ਲੇਸ ਦੀ ਜਿਹੜੀ ਡਿਜ਼ਾਈਨਿੰਗ ਕੀਤੀ ਸੀ ਬਾਅਦ ਚ ਕੀਤੀ ਸੀ। ਹੁਣ ਜੋ ਭੈਣਾਂ ਹਜੇ ਕੰਮ ਸਿੱਖ ਰਹੀਆਂ ਉਹਨਾਂ ਲਈ ਇਹ ਲੇਸ ਬਾਅਦ ਚ ਲਗਾਉਣਾ ਔਖਾ ਹੁੰਦਾ ਹਨਾ। ਤੇ ਇਸ ਤਰ੍ਹਾਂ ਕਿਆ ਕਰਿਆ ਕਰੋ ਤੁਸੀਂ, ਇਸ ਤਰ੍ਹਾਂ ਜਦੋਂ ਗਲਾ ਜੁਆਇੰਟ ਕਰ ਲੈਂਦੇ ਆ ਕੱਪੜੇ ਦੇ ਉੱਪਰ, ਇਹਨੂੰ ਲੇਸ ਨੂੰ ਨਾ ਪਹਿਲਾਂ ਹੀ ਲਗਾ ਲਿਆ ਕਰੋ। ਕਿਸ ਤਰ੍ਹਾਂ ਲਗਾਉਣੀ ਆ ਦੇਖੋ ਜੀ, ਜਿਸ ਤਰ੍ਹਾਂ ਜਿੰਨੀ ਆਪਾਂ ਲੇਸ ਲਗਾਉਣੀ ਆ, ਆਹ ਇਹਦੀ ਉਲਟ ਸਾਈਡ ਆ ਜੀ ਗਲੇ ਦੀ, ਇਹਨੂੰ ਉਲਟ ਸਾਈਡ ਨੂੰ ਅੰਦਰ ਨੂੰ ਕਰ ਦੇਣਾ ਤੇ ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ ਜੀ। ਕਿਉਂਕਿ ਨਾ ਜਦੋਂ ਆਪਾਂ ਉਹਦੇ ਕਮੀਜ਼ ਦੇ ਉੱਪਰ ਰੱਖ ਕੇ ਦੋਨਾਂ ਚੀਜ਼ਾਂ ਦਾ ਵਲ ਵਗੈਰਾ ਚੈੱਕ ਕਰਨਾ ਉਹ ਬਹੁਤ ਔਖਾ ਹੁੰਦਾ, ਜੋ ਹਜੇ ਭੈਣਾਂ ਕੰਮ ਸਿੱਖ ਰਹੀਆਂ ਉਹਨਾਂ ਲਈ, ਠੀਕ ਹੈ ਜੀ। ਵੈਸੇ ਤਾਂ ਕੋਈ ਖਾਸ ਗੱਲ ਨਹੀਂ ਇਹ। ਆ ਦੇਖੋ, ਹੁਣ ਤੁਸੀਂ ਇਹਨੂੰ ਨਾ ਲੇਸ ਨੂੰ ਜਿੰਨੀ ਕੁ ਆਪਾਂ ਲੇਸ ਦਿਖਾਉਣੀ ਆ ਉਸ ਹਿਸਾਬ ਦੇ ਨਾਲ ਰੱਖਦੇ ਹੋਏ ਇੰਨੀ ਕੁ ਸਿਲਾਈ ਲਗਾ ਲੈਣੀ। ਇਸ ਤਰ੍ਹਾਂ ਸਿਲਾਈ ਲਗਾ ਕੇ ਨਾ ਪਹਿਲਾਂ ਹੀ ਤਿਆਰ ਕਰ ਲਿਆ ਕਰੋ ਭੈਣੋ।
ਫਿਰ ਤੁਸੀਂ ਬਸ ਸਿੱਧੀ ਸੀਨ ਲਗਾਣੀ ਹੋਊਗੀ, ਫਿਰ ਤੁਹਾਨੂੰ ਲੇਸ ਦਾ ਤੇ ਕਮੀਜ਼ ਸੈਟਿੰਗ ਕਰਨ ਦਾ ਕੋਈ ਵੀ ਚੱਕਰ ਨਹੀਂ ਰਹੂਗਾ, ਠੀਕ ਹੈ ਜੀ। ਇਸ ਤਰ੍ਹਾਂ ਲਗਾ ਲਿਆ ਕਰੋ, ਪਹਿਲਾਂ ਹੀ ਗਲਾ ਪਰਫੈਕਟ ਤਿਆਰ ਕਰਕੇ ਫਿਰ ਕਮੀਜ਼ ਦੇ ਉੱਪਰ ਤਿਆਰ ਕਰ ਲਗਾਇਆ ਕਰੋ। ਮੈਂ ਉਹ ਆਪਣੇ ਹਿਸਾਬ ਦੇ ਨਾਲ ਪਹਿਲਾਂ ਤੁਹਾਨੂੰ ਵੀਡੀਓ ਦੇ ਚੁੱਕੀ ਹਾਂ। ਹੁਣ ਮੈਂ ਜੋ ਭੈਣਾਂ ਹਜੇ ਕੰਮ ਸਿੱਖ ਰਹੀਆਂ, ਉਹਨਾਂ ਦੇ ਲਈ ਥੋੜ੍ਹਾ ਜਿਹਾ ਔਖਾ ਹੁੰਦਾ, ਉਹ ਇਸ ਤਰ੍ਹਾਂ ਕਰ ਲਿਆ ਕਰੋ ਜੀ, ਇਸ ਤਰ੍ਹਾਂ ਸੌਖਾ ਰਹੂਗਾ, ਠੀਕ ਹੈ। ਇਸ ਤਰ੍ਹਾਂ ਲਗਾ ਲਈ ਨਾ, ਇਹਨੂੰ ਇੱਦਾਂ ਘੁਮਾਉਂਦੇ ਜਾਣਾ ਉਵੇਂ ਜਿਵੇਂ ਜਿਵੇਂ ਆਪਣੇ ਗਲੇ ਦੀ ਸ਼ੇਪ ਹੋਊ ਉਸ ਤਰ੍ਹਾਂ ਦਿਖਾਉਣੀ ਆ ਲੇਸ ਪੂਰੀ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਲਗਾ ਲਿਓ, ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ ਗਲੇ ਤੇ ਲੇਸ ਲਗਾ ਕੇ ਤਿਆਰ ਕਰ ਲਈ, ਠੀਕ ਹੈ। ਐਕਸਟਰਾ ਲੇਸ ਆ ਜਿਹੜੀ ਪਹਿਲਾਂ ਹੀ ਕੱਟ ਦਿਓ ਵੀਰੇ। ਹੁਣ ਤੁਸੀਂ ਕੀ ਕਰਨਾ, ਹੁਣ ਆ ਜਾਓ ਮੇਨ ਕਮੀਜ਼ ਦੇ ਉੱਪਰ, ਹੈ ਨਾ। ਕਮੀਜ਼ ਦੇ ਉੱਪਰ ਕੀ ਕਰੋਗੇ ਤੁਸੀਂ, ਮੇਨ ਸੈਂਟਰ 'ਚ ਇੱਥੇ ਵੀ ਕੱਟ ਲੱਗਿਆ ਹੋਇਆ, ਇੱਥੇ ਵੀ ਕੱਟ ਲੱਗਿਆ ਹੋਇਆ। ਹੁਣ ਤੁਸੀਂ ਕੀ ਕਰਨਾ, ਆਪਾਂ ਆਮ ਗਲਾ ਤਾਂ ਜਿਹੜਾ ਹੈ ਨਾ ਜੁਆਇੰਟ ਕਰਦੇ ਹੁੰਦੇ ਹਾਂ ਉਲਟ ਸਾਈਡ ਤੋਂ, ਸਿੱਧੀ ਸਾਈਡ ਤੋਂ ਉਲਟ ਸਾਈਡ ਨੂੰ ਪਲਟਣਾ ਹੁੰਦਾ। ਆਪਾਂ ਹੁਣ ਕਮੀਜ਼ ਦੀ ਉਲਟ ਸਾਈਡ ਲਵਾਂਗੇ ਇਹਦੀ ਨਾ, ਕਮੀਜ਼ ਦੀ ਉਲਟ ਸਾਈਡ ਲੈ ਕੇ ਤੇ ਇਹਦੀ ਆਪਾਂ ਇਹਦੀ ਸਿੱਧਾ ਪਾਸਾ ਇੰਝ ਰੱਖਾਂਗੇ, ਉਲਟ ਸਾਈਡ ਆ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਸੀਨ ਲਗਾ ਕੇ ਗਲਾ ਜੁਆਇੰਟ ਕਰ ਲੈਣਾ। ਕਿਸ ਤਰ੍ਹਾਂ ਕਰਨਾ ਦੇਖੋ। ਹਾਂਜੀ, ਆ ਦੇਖੋ ਕਮੀਜ਼ ਦੀ ਉਲਟ ਸਾਈਡ, ਗਲਾ ਸਿੱਧਾ ਉੱਪਰ ਨੂੰ ਉਲਟ ਸਾਈਡ ਗਲੇ ਦੀ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾਉਂਗੀ ਵੀਰੇ, ਇਸ ਤਰ੍ਹਾਂ ਸੀਨ ਲਾਣੀ ਸ਼ੁਰੂ ਕਰ ਦੋਗੇ। ਜਿਵੇਂ ਆਪਾਂ ਆਮ ਗਲਾ ਜੜਦੇ ਹੁੰਦੇ ਹਾਂ, ਆਪਾਂ ਵੈਸੇ ਗਲਾ ਦੀ ਜਿਹੜੀ ਜੁਆਇੰਟ ਕਰਦੇ ਹੁੰਦੇ ਆ ਹਨਾ, ਗਲਾ ਜੜਨ ਲੱਗਦੇ ਹੁੰਦੇ, ਉਹ ਸਿੱਧੇ ਪਾਸੇ ਰੱਖ ਕੇ ਉਲਟ ਸਾਈਡ ਨੂੰ ਫੋਲਡਿੰਗ ਕਰਨਾ ਹੁੰਦਾ। ਹੁਣ ਇਹ ਉਲਟ ਸਾਈਡ ਤੋਂ ਰੱਖ ਕੇ ਸਿੱਧੇ ਪਾਸੇ ਨੂੰ ਫੋਲਡਿੰਗ ਕਰਨਾ, ਠੀਕ ਹੈ। ਇਸ ਤਰ੍ਹਾਂ ਸੀਨਾ ਲਗਾ ਕੇ ਤਿਆਰ ਕਰ ਲਿਓ, ਬਸ ਸੀਨ ਬੁਕਰਮ ਦੇ ਉੱਪਰ ਨਹੀਂ ਲੱਗਣ ਦੇਣੀ, ਇਸ ਤਰ੍ਹਾਂ ਸੀਨ ਲਾ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਫਿਰ ਘੁਮਾ ਕੇ ਇੱਕ ਸਾਈਡ ਦੀ ਰਹਿ ਗਈ ਸੀਨ, ਉਹ ਵੀ ਲਗਾ ਦਿਓ। ਜਦੋਂ ਤੁਸੀਂ ਸੈਂਟਰ ਵਾਲੀ ਸੀਨ ਲਾ ਲੈਂਦੇ ਆ ਨਾ, ਉਹਦੇ ਨਾਲ ਵੀਰੇ ਗਲਾ ਕਿਸੇ ਪਾਸੇ ਵੀ ਨਹੀਂ ਹਿਲਦਾ, ਗਲੇ ਦੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਆ। ਸੈਂਟਰ ਸੀਨ ਲੈਣੀ ਨਾ ਭੁੱਲਿਆ ਕਰੋ, ਪਹਿਲਾਂ ਸਭ ਤੋਂ ਪਹਿਲਾਂ ਸੈਂਟਰ ਸੀਨ ਤੋਂ ਗਲਾ ਜੜਨਾ ਸ਼ੁਰੂ ਕਰਿਆ ਕਰੋ, ਠੀਕ ਹੈ ਜੀ। ਆ ਲਓ ਜੀ, ਬਸ ਇਸ ਤਰ੍ਹਾਂ ਸੀਨ ਲਾ ਕੇ ਬੁਕਰਮ ਤੇ ਨਹੀਂ ਸੀਨ ਲੱਗਣ ਦੇਣੀ, ਠੀਕ ਹੈ ਜੀ। ਇੱਥੋਂ ਫੇਰ ਇੱਕ ਵਾਰ ਘੁਮਾ ਦੇਣੀ ਹੈ, ਪੱਕੀ ਕਰ ਦੇਣੀ ਹੈ ਸੀਨ। ਓਕੇ ਜੀ, ਹੁਣ ਤੁਸੀਂ ਕੀ ਕਰਨਾ, ਇਹਨੂੰ ਵਿੱਚੋਂ ਜਿਹੜਾ ਐਕਸਟਰਾ ਕੱਪੜਾ ਗਾ ਉਹ ਕੱਟਾਂਗੇ। ਕਿਸ ਤਰ੍ਹਾਂ ਕੱਟਣਾ ਦੇਖੋ ਜੀ।
ਆ ਲਓ ਜੀ, ਇਸ ਤਰ੍ਹਾਂ ਇਹਨੂੰ ਵਿਛਾ ਲੈਣਾ ਕੱਪੜੇ ਨੂੰ ਚੰਗੀ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਹ ਐਕਸਟਰਾ ਕੱਪੜਾ ਜਿਹੜਾ ਵਿੱਚੋਂ ਇਹ ਵਾਲਾ ਕੱਟ ਦਈਏ ਜੀ ਆਪਾਂ। ਅੱਗੇ ਮੈਂ ਤੁਹਾਨੂੰ ਦੱਸਦੀ ਇਹਦੀ ਫੋਲਡਿੰਗ ਕਰਕੇ ਕਿਵੇਂ ਕਰਨੀ, ਠੀਕ ਹੈ ਜੀ। ਇਸ ਤਰ੍ਹਾਂ ਕੱਟ ਲਿਓ। ਹਾਂਜੀ, ਆ ਦੇਖੋ ਜੀ, ਆਪਾਂ ਗਲਾ ਉੱਪਰਲੀ ਸਾਈਡ ਨੂੰ ਪਲਟ ਲਿਆ, ਠੀਕ ਹੈ ਜੀ। ਇਸ ਤਰ੍ਹਾਂ ਵਿਚਾਲੇ ਕੱਪੜਾ ਕੱਟ ਦਿੱਤਾ, ਉਹ ਇਸ ਤਰ੍ਹਾਂ ਬਣ ਕੇ ਇਹ ਤਿਆਰ ਹੋ ਜਾਊਗਾ। ਹੁਣ ਤੁਹਾਨੂੰ ਨਾ ਜਿਹੜੀ ਸੀਨ ਮੈਂ ਤੁਹਾਨੂੰ ਦੱਸਦੀ ਸੀ ਵੀ ਜਿਹੜੀਆਂ ਭੈਣਾਂ ਸਿੱਖ ਰਹੀਆਂ ਉਹਨਾਂ ਲਈ ਆਹ ਸੀਨ ਤੇ ਲੇਸ ਲਗਾਉਣੀ ਇੱਕ ਸਾਰ ਬਹੁਤ ਔਖੀ ਹੁੰਦੀ, ਉਹਨਾਂ ਨੇ ਲੇਸ ਲੱਗੀ ਵੀ ਹੋਊਗੀ। ਹੁਣ ਤੁਸੀਂ ਕੀ ਕਰਨਾ, ਬਸ ਇੱਥੇ ਨਾ ਸੀਨ ਨੱਪਣੀ ਆ, ਠੀਕ ਹੈ ਜੀ। ਹੁਣ ਇਹਨੂੰ ਇਸ ਤਰ੍ਹਾਂ ਪੂਰੀ ਚੰਗੀ ਤਰ੍ਹਾਂ ਬਹਾ ਲਿਓ ਕੱਪੜੇ ਨੂੰ, ਕਿਤੋਂ ਵੀ ਕੱਪੜਾ ਨਾ ਹਿੱਲੇ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਰੱਖਦੇ ਹੋਏ ਬਸ ਆਹ ਸੀਨ ਚੁੱਪ ਕਰਕੇ ਉੱਪਰਲੀ ਲਗਾ ਦੇਣੀ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਸੀਨ ਨਾ ਆਹ ਵਾਲਾ ਜਿਹੜਾ ਨੀਚਾ ਕਮੀਜ਼ ਦਾ ਕੱਪੜਾ, ਇਹਨੂੰ ਇਸ ਤਰ੍ਹਾਂ ਐਂ ਰੱਖਿਓ, ਖਿੱਚਦੇ ਜਾਇਓ ਥੋੜ੍ਹਾ ਜਿਹਾ, ਠੀਕ ਹੈ ਜੀ। ਫਿਰ ਉੱਪਰ ਜਿਹੜੀ ਆ ਗਲੇ ਦੀ ਮੋਟਾਈ ਇੱਥੋਂ ਮੁੜਨਾ ਕੱਪੜਾ ਆਟੋਮੈਟਿਕਲੀ ਮੁੜਦਾ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ, ਠੀਕ ਹੈ ਜੀ। ਬਸ ਇਸ ਤਰ੍ਹਾਂ ਸੀਨ ਲਾ ਕੇ ਦੇਖੋ ਜੀ, ਗਲਾ ਜੁਆਇਨ ਹੋ ਜਾਊਗਾ ਆਪਣਾ, ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੋਊਗਾ। ਇਸ ਤਰ੍ਹਾਂ ਸੀਨ ਲਾ ਲਿਓ। ਇੱਕ ਨਾ ਜਦੋਂ ਮਸ਼ੀਨ ਪੈਰ ਉੱਪਰ ਚੱਕਦੇ ਹੁੰਦੇ ਆ, ਸੀਨ ਸੂਈ ਵਿੱਚ ਰੱਖਿਆ ਕਰੋ, ਸੂਈ ਨਾ ਬਾਹਰ ਕੱਢਿਆ ਕਰੋ, ਠੀਕ ਹੈ ਜੀ। ਇਹਦੇ ਨਾਲ ਆਪਣੇ ਗਲੇ ਦੀ ਜਿਹੜੀ ਇਸ ਤਰ੍ਹਾਂ ਕਰ ਲਿਓ। ਹਾਂਜੀ, ਇਸ ਤਰ੍ਹਾਂ ਇਹ ਲਗਾ ਕੇ ਆਪਾਂ ਸਿਲਾਈ ਤਿਆਰ ਕਰ ਲੈਣਾ ਡਿਜ਼ਾਈਨ, ਠੀਕ ਹੈ ਜੀ। ਇਸ ਤਰ੍ਹਾਂ ਲਗਾ ਲੈਣੀ, ਇੱਥੋਂ ਕੱਪੜਾ ਖਿੱਚ ਕੇ ਰੱਖਿਓ ਨੀਚੇ ਵਾਲਾ ਥੋੜ੍ਹਾ ਜਿਹਾ ਇਸ ਤਰ੍ਹਾਂ, ਫਿਰ ਇਸ ਚੀਜ਼ 'ਤੇ ਬਾਲ ਨਹੀਂ ਪਊਗਾ, ਠੀਕ ਹੈ ਜੀ। ਆਹ ਲਓ ਜੀ, ਇਸ ਤਰ੍ਹਾਂ ਆਪਣਾ ਗਲਾ ਬਣ ਕੇ ਹੋ ਗਿਆ ਰੈਡੀ, ਠੀਕ ਹੈ ਜੀ। ਆਹ ਧਾਗੇ ਕੱਟ ਦਿਓ ਐਕਸਟਰਾ। ਆਹ ਦੇਖੋ ਜੀ, ਹਾਂਜੀ, ਆਹ ਦੇਖੋ ਆਪਣਾ ਗਲਾ ਬਣ ਕੇ ਰੈਡੀ ਹੋ ਗਿਆ। ਇਸ ਤਰ੍ਹਾਂ ਸਿੰਪਲ ਤੇ ਸੋਬਰ ਜਿਹੇ ਚੀਜ਼ ਦੀ ਇਹ ਡਿਜ਼ਾਈਨਿੰਗ ਬਣ ਗਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ, ਸੌਖਾ ਵੀ ਬਹੁਤ ਆ, ਠੀਕ ਹੈ, ਤੇ ਬਹੁਤ ਘੱਟ ਖਰਚੇ 'ਚ ਇਕੱਲੀ ਲੇਸ ਲੱਗੀ ਆ ਪੰਜ ਕੁ ਰੁਪਏ ਦੀ ਬਸ ਆਪਣੀ, ਠੀਕ ਹੈ। ਇਸ ਤਰ੍ਹਾਂ ਲੇਸ ਲਾ ਕੇ ਆਪਾਂ ਗਲਾ ਤਿਆਰ ਕਰ ਸਕਦੇ ਹਾਂ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।